ਕਿਵੇਂ Punjabi Aa Gaye?
Oye!
ਇਹ ਜਿਹੜਾ ਹੈਗਾ ਇਹਦੇ ਚ ਚਾਰ ਪੰਜ ਬਹੁਤ ਸ਼ਰਾਰਤੀ ਜਵਾਕ ਹੈ, ਉਦਾਂ ਦਾ ਸਬਜੈਕਟ ਆ। ਇਹ ਲਿਖੀ ਵੀ ਅਦਿੱਤਿਆ ਸੂਰ ਬਾਈ ਨੇ ਤੇ ਡਾਇਰੈਕਟ ਵੀ ਉਹਨਾਂ ਨੇ ਕੀਤੀ ਹੈ।
ਅੱਥਰੇ।
ਫਿਲਮ 'ਚ ਵੀ ਮੇਰਾ ਲਹੂ ਪੀਤਾ ਹੋਇਆ ਤੇ ਵੈਸੇ ਵੀ ਬਹੁਤ ਲਹੂ ਪੀਂਦੇ ਆ।
ਇਹਨਾਂ ਨੂੰ ਅੰਕਲ ਸੱਦੇ ਕੀ ਕਹਿੰਦੇ ਤੁਸੀਂ?
ਕਚੌਰੀ।
ਐ ਮੰਨ ਲਓ ਵੀ ਨਾ ਤਾਂ ਮੈਂ ਉਹੋ ਜਿਹੇ ਕੱਪੜੇ ਪਹਿਲਾਂ ਕਦੇ ਕਿਸੇ ਫਿਲਮ 'ਚ ਪਾਏ, ਸੈਂਡੋ ਸੁੰਡੋ ਪਵਾ।
ਹੂੰ ਹੂੰ ਹੂੰ
ਸਾਡਾ ਡਾਇਰੈਕਟਰ ਥੋੜਾ ਜਿਹਾ ਖਤਰਨਾਕ ਬੰਦਾ, ਇੱਡੇ ਰੋਮਾਂਟਿਕ ਵੀ ਮਾਹੌਲ ਆ ਵੀ ਸਾਰਾ, ਪੂਰੇ ਨਜ਼ਾਰੇ ਲੁੱਟੇ।
ਹੂੰ। ਹਾਂ, ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਅੱਜ ਇੱਕ ਵੱਖਰਾ ਕੰਟੈਂਟ ਤੁਹਾਡੇ ਨਾਲ ਲੈ ਕੇ ਆਏ ਆ। ਸਾਡੇ ਨਾਲ ਤੁਸੀਂ ਵੇਖੋ ਨਿੱਕੇ ਨਿੱਕੇ ਬੱਚੇ ਨੇ ਤੇ ਨਾਲ ਇੱਕ ਵੱਡੇ ਬੱਚੇ ਹੈਗੇ ਨੇ, ਉਹਨਾਂ ਨੂੰ ਅਸੀਂ ਬੱਚੇ ਹੀ ਕਹਾਂਗੇ, ਪ੍ਰਿੰਸ ਭਾਜੀ ਹੈਗੇ ਨੇ। ਤੇ Punjabi Aa Gaye Oye ਫਿਲਮ ਆ ਰਹੀ ਹੈ 29 ਅਗਸਤ ਨੂੰ ਤੇ ਟੀਜ਼ਰ ਜਿਹੜਾ ਕਿ 3 ਅਗਸਤ ਨੂੰ ਆ ਰਿਹਾ। ਸਭ ਤੋਂ ਪਹਿਲਾਂ ਭਾਜੀ ਬਹੁਤ ਵਧੀਆ ਲੱਗਿਆ ਕਿ ਜਿਹੜੀ ਇਹ ਮੱਤ ਹੁੰਦੀ ਹੈ ਇਹ ਹਮੇਸ਼ਾ ਜਾਗਦੀ ਰਹਿਣੀ ਚਾਹੀਦੀ ਹੈ।
ਬਿਲਕੁਲ, thank you ਵੀਰੇ, thank you.
ਤੇ ਕਿਵੇਂ Punjabi Aa Gaye,
Oye!
ਥੋੜਾ ਜਿਹਾ ਦਰਸ਼ਕਾਂ ਨੂੰ ਅਸੀਂ ਦੱਸਣਾ ਚਾਹਾਂਗੇ ਇਸ ਫਿਲਮ ਦੇ ਬਾਰੇ।
ਇਹ ਅਸਲ 'ਚ ਵੀ ਬੱਚਿਆਂ ਵਾਲਾ ਜਿਹੜਾ ਆਪਣੇ, ਮੈਨੂੰ ਐ ਲੱਗਦਾ ਸੀਗਾ ਜਿਵੇਂ ਹਿੰਦੀ ਸਿਨੇਮੇ 'ਚ ਤਾਂ ਕਾਫੀ ਹੁੰਦਾ, ਤੇ ਪਹਿਲਾਂ ਵੀ ਆਈਆਂ ਬੱਚਿਆਂ ਵਾਲੀਆਂ ਫਿਲਮਾਂ ਆਪਣੇ, ਤੇ ਇਹ ਜਿਹੜਾ ਹੈਗਾ ਇਹਦੇ 'ਚ ਚਾਰ ਪੰਜ ਬਹੁਤ ਸ਼ਰਾਰਤੀ ਜਵਾਕ ਹੈਗੇ, ਉਦਾਂ ਦਾ ਸਬਜੈਕਟ ਆ।
ਹੂੰ ਹੂੰ
ਇਹ ਲਿਖੀ ਵੀ ਅਦਿੱਤਿਆ ਸੂਰ ਬਾਈ ਨੇ ਤੇ ਡਾਇਰੈਕਟ ਵੀ ਉਹਨਾਂ ਨੇ ਕੀਤੀ ਹੈ।
ਅੱਥਰੇ। ਹੂੰ ਹੂੰ ਹੂੰ।
ਔਰ ਜਿਹਦੇ 'ਚ ਜਵਾਕ ਹੁੰਦੇ ਤੁਹਾਨੂੰ ਪਤਾ ਤਾਂ ਹੈ ਫਿਰ ਸੈੱਟ ਤੇ ਮਾਹੌਲ ਕੀ ਰਹਿੰਦਾ। ਇਹਨਾਂ ਨੇ ਫਿਲਮ 'ਚ ਵੀ ਮੇਰਾ ਲਹੂ ਪੀਤਾ ਹੋਇਆ ਤੇ ਵੈਸੇ ਵੀ ਬਹੁਤ ਲਹੂ ਪੀਂਦੇ ਆ।
ਇੱਕ ਪਾਲਣਾ ਔਖਾ ਹੈਗਾ। ਅਸੀਂ ਕਹਿ ਦਈਏ, ਕਹਿੰਦੇ ਮੇਰੇ ਥੋੜੇ ਟਾਈਮ ਬਾਅਦ ਡਾਈਪਰ ਦਾ ਜਿਹੜਾ ਸੀਨ ਆਂਦਾ, ਉਹ ਇਹ ਕਿਹੜੇ ਕਰਦੇ ਸੀ ਇਹਨਾਂ ਸਭ ਤੋਂ ਜ਼ਿਆਦਾ ਸ਼ਰਾਰਤੀ ਕਿਹੜਾ ਕਰਨਾ ਚਾਹੋ ਹੈ?
ਸਭ ਇੱਕੋ ਜਿਹੀ ਆ ਇਹ, ਇੱਕੋ ਜਿਹੇ ਸਭ ਸਭ ਸਭ।
ਤੁਮ ਇੱਕੋ ਸਭ ਹੈ।
ਸਭ।
ਕੀ ਪੀਪਣੀ ਆ ਗਈ, ਕੀ ਕਹਿੰਦੇ ਸੀ
ਉਹ ਆਹ
ਪੀਪੀ।
ਹੈ?
ਵੈਰਾਈਟੀ ਆ ਜਿਹਨੂੰ ਪੀਪੀ ਆਉਂਦੀ ਆ।
ਕੀ ਆਂਦੀ ਸੀ ਤੈਨੂੰ ਵਾਰੀ ਵਾਰੀ ਹੈ?
ਪਹਿਲਾਂ ਮੈਂ ਉੱਥੇ ਸੁੱਤਾ ਸੀ, ਫਿਰ ਮੈਨੂੰ ਪੀਪੀ ਆ ਗਈ, ਫਿਰ ਮੈਂ ਇੱਥੇ ਸੋ ਗਿਆ, ਮੈਨੂੰ ਫਿਰ ਪੀਪੀ ਆ ਗਈ।
ਕਾਕਾ
ਦੇਖ ਲੈ ਤੂੰ ਇੱਕ ਵਾਰੀ ਪੀਪੀ ਪੁੱਛਿਆ, ਇਹਨੇ ਤਿੰਨ ਵਾਰੀ ਦੱਸਤਾ ਪੀਪੀ ਤੈਨੂੰ।
ਤੁਹਾਡਾ ਕਿਵੇਂ ਰਿਹਾ, ਤੁਸੀਂ ਕੀ ਕੀਤਾ?
ਮੈਂ ਮਜ਼ਾ ਕੀਤਾ।
ਅੱਛਾ, ਪੀਪੀ ਤੈਨੂੰ ਨਹੀਂ ਆਈ ਹੈ?
ਇੱਥੇ
ਮੈਨੂੰ ਨਹੀਂ ਆਈ ਸੀ।
ਇਹਨੂੰ ਕੱਲੇ ਤੂੰ ਜੈਲੀ, ਤੂੰ ਤਾਂ ਬੜਾ ਸ਼ੈਤਾਨ ਹੈਗਾ, ਮੈਂ ਵੇਖਿਆ ਤੇਰਾ ਹਿਸਾਬ ਜਿਹਾ ਹੈ।
ਐਂ ਆ ਫਿਰ।
ਨਹੀਂ, ਇਹ ਸਾਰਿਆਂ ਦਾ ਸਰਦਾਰ, ਇਹ ਮੇਨ ਐਟਮ ਮੂਹਰੇ ਲੱਗੀ ਵੀ ਐਟਮ, ਪੂਰਾ ਸ਼ਰਾਰਤੀ,
ਇਹ ਜਿਵੇਂ ਉਹ ਪੂਰਾ ਕਿੰਨੇ ਗੈਂਗ ਦਾ ਹੀਰੋ ਇਹ ਹੈਗਾ।
ਪੂਰਾ ਪੂਰਾ ਪੂਰਾ। ਇਹਨੇ ਆ ਸਾਰੇ ਜਣੇ ਵੀ ਆਪਦੇ ਵਰਗੇ ਕਰ ਲਏ।
ਅੱਛਾ, ਕਰ ਲੈ।
ਜਿੰਨਾ ਵਧੀਆ ਇਹ ਐਕਟਰ ਹੈ, ਓਨੇ ਹੀ ਹੌਲੀ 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 ਇਹ ਤਿੰਨੇ ਜਣੇ ਆਪਦੇ ਵਰਗੇ ਕਰ ਲਏ।
ਅੱਜ ਕੱਲ੍ਹ ਦੇ ਸਮੇਂ ਅਸੀਂ ਕਹਿੰਦੇ ਨੇ ਇਹ ਚੀਜ਼ਾਂ, ਕਹਿੰਦੇ ਨੇ ਬੰਦਾ ਜਿੰਨਾ ਮਰਜ਼ੀ ਪੈਸੇ ਲਵੇ, ਪਰ ਜਿਹੜੀ ਨਿਆਣ ਮੱਤ ਬੰਦੇ 'ਚ ਜਿਹੜੀ ਜਾਗਦੀ ਰਹਿਣੀ ਚਾਹੀਦੀ, ਤਾਂ ਹੀ ਬੰਦਾ ਕਹਿੰਦੇ ਜਵਾਨ ਰਹਿੰਦਾ। ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈਗਾ ਜਿਹੜਾ ਅੱਜ ਕੱਲ੍ਹ ਅਸੀਂ ਭੁੱਲਦੇ ਜਾ ਰਹੇ ਹਾਂ ਚੀਜ਼ਾਂ ਨੂੰ?
ਨਹੀਂ, ਵਿਚਾਰ ਮੇਰਾ ਨੇਕ ਹੈ, ਤਾਂ ਹੀ ਆ ਫਿਲਮ ਕੀਤੀ ਬੱਚਿਆਂ ਵਾਲੀ। ਤੇ ਬੱਚੇ ਆਪਾਂ ਦੇਖੋ, ਆਪਾਂ ਕਹਿੰਦੇ ਹੁੰਦੇ ਨੇ ਵੀ ਬੱਚੇ ਮਨ ਦੇ ਸੱਚੇ ਹਨਾ, ਉਹ ਉਹੀ ਹਿਸਾਬ ਹੀ ਆ।
ਹੂੰ ਹੂੰ
ਮੈਨੂੰ ਐ ਲੱਗਦਾ ਜਦੋਂ ਫਿਲਮ ਕਰਦੇ ਸੀ ਜਾਂ ਸੈੱਟ ਤੇ ਸੀ ਹਨਾ, ਬੱਚਿਆਂ ਤੋਂ ਕੰਮ ਕਰਾਉਣਾ ਬਹੁਤ ਔਖਾ ਹੁੰਦਾ, ਤੇ
ਹੂੰ ਹੂੰ ਹੂੰ
ਪਰ ਵੀ ਸੈੱਟ ਦੇ ਉੱਤੇ ਮਾਹੌਲ ਬੜਾ ਵਧੀਆ ਹੁੰਦਾ ਸੀਗਾ।
ਉਹ ਸੀਟੀ ਮਰਵਾ ਕੇ ਕਰਵਾਇਆ ਕਿ ਨਹੀਂ?
ਉਹ ਡਾਇਰੈਕਟਰ ਸਾਹਿਬ ਕਰਾਉਂਦੇ, ਉਹ ਮੇਰੀ ਡਿਊਟੀ ਘੱਟ ਸੀ ਹਜੇ।
ਨਹੀਂ ਉਹਦੇ ਚ। ਅੱਛਾ।
ਮੇਰੇ ਆਉਣ ਤੋਂ ਪਹਿਲਾਂ ਉਹਨਾਂ ਨੇ ਰਿਹਰਸਲਾਂ ਰੂਸਲਾਂ ਕਰਾ ਲਈਆਂ, ਉਹ ਕਰ ਲਈਆਂ, ਪਰ ਇਹਨਾਂ ਤੋਂ ਕੰਮ ਕਰਾ ਲਿਆ, ਬੜਾ ਵਧੀਆ ਲੱਗਿਆ।
ਹੂੰ ਹੂੰ
ਤੇ ਉਹ ਯਾਰ ਇਹ ਰੂਹਾਂ ਹੀ ਆ ਅਸਲ 'ਚ, ਜਿਹੜੇ ਛੋਟੇ ਬੱਚੇ ਆ ਨਾ, ਤੇ ਪਤਾ ਨਹੀਂ ਹੁਣ ਵੀ ਚਲੋ ਇਹਨਾਂ ਦੇ ਕਰਮਾਂ ਦਾ ਮੇਰੇ ਵਰਗੇ ਦੀ ਵੀ ਝੋਲੀ 'ਚ ਪੈ ਜਾਣਾ।
ਹੂੰ ਹੂੰ ਹੂੰ। ਇਹਨਾਂ ਨੂੰ ਅੰਕਲ ਸੱਦੇ ਕੀ ਕਹਿੰਦੇ ਤੁਸੀਂ?
ਕਚੌਰੀ।
ਅੱਛਾ, ਕਚੌਰੀ। ਅੱਛਾ, ਤੇ ਹੋਰ ਜੈਲੀ ਸੁਣਾ ਕੋਈ ਗੱਲ ਫਿਲਮ ਬਾਰੇ।
ਫਿਲਮ ਤਾਂ ਬਹੁਤ ਮਜ਼ਾ ਕੀਤਾ।
ਅੱਛਾ,
ਨਹੀਂ, ਸ਼ਰਾਰਤਾਂ ਗੱਲਾਂ ਕੀ ਕਰਦੇ ਹੁੰਦੇ ਸੀ ਉਹ ਦੱਸ ਤੂੰ, ਜਿਹੜਾ ਚੱਲਦਾ ਸੀ ਪਿੱਛੇ।
ਸ਼ਰਾਰਤਾਂ ਦੱਸ ਕਿਹੜੀ ਹੈ, ਉਹ ਦੱਸ।
ਸ਼ਰਾਰਤਾਂ
ਹੂੰ
ਕਦੇ ਕਦੇ ਕਿਸੇ ਚੀਜ਼ ਨਾਲ ਖੇਲਣ ਲੱਗ ਗਏ, ਕਦੇ ਪੂਲ ਚ ਨਹਾਉਣ ਲੱਗ ਗਏ, ਕਦੇ
ਹੂੰ ਹੂੰ।
ਨਹੀਂ ਨਹੀਂ, ਇਹਨੇ ਤਾਂ ਸਹੀ ਦੱਸਣੀ ਆ, ਐਨੇ ਦੇਖ ਲਈ ਸੱਚ ਬੋਲਣਾ।
ਫੁੱਟਬਾਲ ਖੇਲਣ ਲੱਗ
ਚੱਲ।
ਟਿਮਰੀ, ਤੇਰੇ ਕੌਣ ਚੁੰਡੀਆਂ ਵੱਢਦਾ ਹੁੰਦਾ ਸੀ? ਹੌਲੀ ਕਿਤੇ ਚੁੰਡੀ ਕੌਣ ਵੱਢਦਾ ਸੀ? ਸਹੀ ਦੱਸ ਦੇ ਹੁਣ, ਦੱਸ ਦੇ ਕੌਣ ਵੱਢਦਾ ਸੀ ਚੁੰਡੀਆਂ?
ਚਾਚੀ ਚਾਚਾ।
ਚਾਚੀ ਚਾਚਾ? ਉਹ ਤਾਂ ਫਿਲਮ ਚ ਆ ਕੰਜਰਾ, ਸੈੱਟ ਤੇ ਆ ਸੀ ਨਾ ਹੈਂ
ਹਾਂ,
ਮੈਂ ਨਾ, ਮੈਂ ਨਹੀਂ ਵੜਦਾ ਸੀ,
ਵੱਢਦਾ ਸੀ ਤੂੰ ਚੁੰਡੀਆਂ?
ਹੈ ਕਿੱਥੇ ਵੜਦਾ ਸੀ?
ਹੈ
ਇਹ ਵੜਦਾ ਸੀ।
ਹੈ
ਇੱਥੇ ਆ।
ਇਹ ਵੜਦਾ ਸੀ।
ਹੁਣ ਹੋ ਗਿਆ ਨਾ ਕੰਮ ਸ਼ੁਰੂ।
ਹੈ ਕਿੱਥੇ ਕਿੱਥੇ ਵੜਦਾ ਕਿੱਥੇ ਸੀ? ਪਹਿਲਾਂ ਵੱਢ ਕੇ ਵਿਖਾਓ ਕਿੱਥੇ ਵੱਢੀ ਸੀ, ਦੱਸੋ ਵੀ ਵੱਢੋ।
ਨਹੀਂ ਵੱਡੀ, ਸੱਚੀ ਨਾ ਵੱਡੀ।
ਹੈ ਹੈ ਹੈ।
ਮੇਰੇ ਨਾ ਵੜ।
ਇਹ ਇੱਕ ਦੂਜੇ ਤੇ ਬਹੁਤ ਮਾਹੌਲ ਚੱਲਦਾ ਸੀ ਭਰਾਵਾ ਉੱਥੇ, ਉਹਨੇ ਉਹਦੇ ਇਹਨੇ ਉਹਦੇ ਉਹ ਕਰ ਗਿਆ ਕਰ ਗਿਆ।
ਮਤਲਬ ਜਦੋਂ ਇਹ ਫਿਲਮ ਪੂਰੀ ਬਣ ਕੇ ਲੋਕਾਂ ਸਾਹਮਣੇ ਆਏਗੀ ਤੇ ਕਹਿੰਦੇ ਨੇ ਵੀ ਜੋ ਇੱਕ ਹਰ ਇੱਕ ਨੂੰ ਬਚਪਨਾ ਦਾ ਹਰ ਇੱਕ ਨੂੰ ਯਾਦ ਹੁੰਦਾ ਹੈ।
ਨਹੀਂ, ਮਾਹੌਲ ਹੀ ਬੜਾ ਵਧੀਆ ਰਿਹਾ ਸੀ। ਮੈਂ ਐ ਮੰਨ ਲਓ ਵੀ ਨਾ ਤਾਂ ਮੈਂ ਉਹੋ ਜਿਹੇ ਕੱਪੜੇ ਪਹਿਲਾਂ ਕਦੇ ਕਿਸੇ ਫਿਲਮ 'ਚ ਪਾਏ ਹਨਾ, ਵੀ ਇਹਦੇ 'ਚ ਸੈਂਡੋ ਸੁੰਡੋ ਪਵਾ, ਸਾਡਾ ਡਾਇਰੈਕਟਰ ਥੋੜਾ ਜਿਹਾ ਖਤਰਨਾਕ ਬੰਦਾ ਵੀ ਦੇ ਰੋਮਾਂਟਿਕ ਵੀ ਮਾਹੌਲ ਆ ਵੀ ਸਾਰਾ ਪੂਰੇ ਨਜ਼ਾਰੇ ਲੁੱਟੇ।
ਹੂੰ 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 ਹੂੰ
ਵੀ ਇਹ ਉਦਾਂ ਦੀਆਂ ਡਰੈਸ ਅਪ ਮੈਨੂੰ ਹਜੇ ਲੱਗਦਾ ਹੁੰਦਾ ਸੀ ਵੀ ਯਾਰ ਮੈਂ ਠੀਕ ਲੱਗੂੰਗਾ, ਐਂ ਲੱਗੂੰਗਾ, ਪਰ ਵੀ ਉਹ ਜਦੋਂ ਹੁਣ ਅਸੀਂ ਪਿੱਛੇ ਜੇ ਉਹਦਾ ਵੈਸੇ ਪ੍ਰੀਵਿਊ ਕੀਤਾ ਫਿਲਮ ਦਾ,
ਹੂੰ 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 ਹੂੰ। ਇਹ ਫਿਲਮ ਤੋਂ ਜਦੋਂ ਕਾਰੇ ਸੈੱਟ ਤੇ ਕੋਈ ਬਚਪਨ ਦੀ ਉਹ ਯਾਦ ਕੋਈ ਆਈ? ਪਹਿਲਾਂ ਚੀਜ਼ਾਂ ਕੁਝ ਹੁੰਦੀਆਂ ਵੀ ਨਹੀਂ ਸੀ।
ਆ ਯਾਦ ਆਉਣ ਹੀ ਨਹੀਂ ਦਿੰਦੇ। ਤੈਨੂੰ ਲੱਗਦਾ ਯਾਦ ਆਉਣ ਦਿੰਦੇ ਹੁਣੇ ਕੁਛ?
ਅੱਛਾ, ਹੁਣ ਸ਼ਰਮਾ ਰਹੇ ਨੇ ਨਾ, ਉਹੀ ਗੱਲ, ਇਹਨਾਂ ਦਾ ਸਮਾਂ ਹੈ, ਇਹਨਾਂ ਜਦੋਂ ਬੋਲਣਾ ਉਦੋਂ ਹੀ ਬੋਲਣਾ ਇਹਨਾਂ ਨੇ।
ਸਮਾਂ ਬਸ, ਤੁਸੀਂ ਇਹਨਾਂ ਤੋਂ ਕੁਝ ਵੀ ਕਵਾ ਨਹੀਂ ਸਕਦੇ।
ਹਾਂ, ਇਹ ਹੀ ਰੂਹਾਂ ਨੇ ਬਸ।
ਹਾਂ, ਇਹ ਰੂਹਾਂ ਬਸ, ਪਰ ਬਹੁਤ ਬਹੁਤ ਵਧੀਆ ਮਾਹੌਲ ਹੈ।
ਜੈਲੀ ਸੁਣਾ ਦੇ ਹੁਣ ਗੱਲ ਕੋਈ।
ਕੀ ਕਿੱਥੇ?
ਤੂੰ ਵੀ ਚੁੰਡੀਆਂ ਵੱਢਦਾ ਸੀ ਨਾ?
ਮੈਂ ਨਹੀਂ ਇਹ ਵੜਦਾ ਸੀ,
ਹੈ, ਹੋਰ ਕੀ ਕਰਦੇ ਸੀ ਫਿਰ ਉਹਦੇ ਚ?
ਕੀ ਇਹ ਕੀ ਕਰਦਾ ਸੀਗਾ?
ਇਹ ਵੜਦਾ ਸੀ, ਇਹ ਸਾਨੂੰ ਡਰਾਉਂਦਾ ਸੀ,
ਇਹ ਕੀ ਕਰਦਾ ਸੀ? ਕੀ ਕਹਿੰਦਾ ਸੀ?
ਡਰਾਉਂਦਾ ਸੀ ਸਾਨੂੰ।
ਚਲੋ ਬੱਚੇ ਨੇ ਹਾਲੇ ਕੋਈ। ਤੇ ਕੀ ਕਹਿਣਾ ਚਾਹੁੰਦੇ ਭਾਜੀ ਇਹ?
ਬਸ ਇਹ ਆ ਰਹੀ ਹੈ 29 ਅਗਸਤ ਨੂੰ ਤੇ ਸਾਰਿਆਂ ਨੇ ਦੇਖਣ ਜਾਣਾ।
ਹੂੰ ਹੂੰ ਹੂੰ।
Punjabi Aa Gaye Oye.
Punjabi Aa Gaye Oye, Punjabi ਆ ਗਏ।
ਇਹ ਪੰਜਾਬੀ ਆ ਕੇ ਵੇਖੋ ਕਿੰਨੀ ਦੁਨੀਆ ਦੇ ਵਿੱਚ ਉਹਦਾ ਛਾਇਆ ਹੋਇਆ ਹੈ। ਤੇ ਹੁਣ ਵੇਖੇ ਇਹ ਜਵਾਕ ਵੀ ਛਾ ਜਾਣਗੇ, ਇਹਨਾਂ ਹੀ ਛਾ ਜਾਣਾ।
ਬਿਲਕੁਲ, ਵਾਹਿਗੁਰੂ ਦੀ ਮਿਹਰ, ਇਹਨਾਂ ਨੇ ਛਾਉਣਾ ਬਿਲਕੁਲ, ਬੱਚਿਆਂ ਨੇ ਜਿਹੜਾ ਕੰਮ ਕੀਤਾ। ਦੱਸੋ ਵੀ ਕਿੰਨੀ ਤਰੀਕ ਨੂੰ ਆ ਰਹੀ ਹੈ, ਇੱਕ ਵਾਰੀ ਸਾਰੇ ਰਲ ਕੇ ਬੋਲ ਦਿਓ।
ਦੱਸੋ।
29 ਅਗਸਤ।
ਇੱਕ ਵਾਰੀ ਜੋਸ਼ ਘੱਟ ਸੀ ਥੋੜਾ ਜਿਹਾ।
ਹਾਂ।
ਕੌਣ ਆ ਗਏ?
Punjabi Aa Gaye Oye!
ਯੈਸ।
ਚਲੋ, ਅਸੀਂ ਸਾਰੇ ਦਰਸ਼ਕਾਂ ਨੂੰ ਜਿਹੜੀ ਟੀਜ਼ਰ 3 ਅਗਸਤ ਨੂੰ ਰਿਲੀਜ਼ ਹੋ ਰਿਹਾ ਤੇ ਸਾਰੇ ਜ਼ਰੂਰ ਇਸ ਟੀਜ਼ਰ ਦੇਖੋ। ਧੰਨਵਾਦ ਭਾਈ ਤੁਹਾਡਾ ਬਹੁਤ ਬਹੁਤ।
Thank you ਜੀ, thank you, thank you.
ਤੇ ਸਾਰੇ ਬੱਚੇ ਉਸ ਫਿਲਮ ਦਾ ਹਿੱਸਾ ਹੈਗੇ ਨੇ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।